ਇਹ ਨਾਈ ਮੈਸਜੂ ਸਿਟੀ ਮਾਨ ਇੰਸਪੈਕਟਰ ਜੀ ਸੁਵਿੰਦਰ ਸਿੰਘ ਤੇ ਸਾਨੂੰ ਇਹਦੀ ਸਾਂਝੀ ਇਲਾਹ ਮਿਲੀ ਸੀਗੀ ਵੀ ਕ੍ਰਾਉਨ ਸਪਾ ਤੇ O3 ਇਹ ਦੋ ਸਪਾ ਨੇ ਆਪਣਾ ਫਾਈਟਿੰਗ ਰੋਡ ਤੇ ਤੇ ਅਸੀਂ ਉਥੇ ਰੇਡ ਕੀਤੀ ਸੀਗੀ ਤੇ ਸਾਨੂੰ ਉਥੇ ਇਹਦਾ ਜਿਹੜਾ O3 ਆ ਇਹਦਾ ਜਿਹੜਾ ਮਾਲਕਾ ਪ੍ਰਵੀਨ ਵਾਸੀ ਬਰਨਾਲਾ ਤੇ ਕ੍ਰਾਉਨ ਸਪਾ ਦਾ ਜਿਹੜਾ ਮਾਲਕਾ ਗੁਰਜੀਤ ਸਾਨੂੰ ਹੋਮ ਪ੍ਰਕਾਸ਼ ਵਾਸੀ ਕੁਰਕਸ਼ੇਤਰ ਇਹ ਦੋ ਬੰਦਿਆਂ ਨੇ ਅਸੀਂ ਬਾਚਾ ਦਿੱਤਾ ਇਸ ਪਾਸ ਸੈਂਟਰ ਦੀ ਆਰ ਦੇ ਵਿੱਚ ਗੋਲ ਧੁੰਗਾ ਚਲਾਉਂਦੇ ਸੀਗੇ ਤੇ ਮੌਕੇ ਤੇ ਸਾਨੂੰ ਗੁਰਜੀਤ ਸਿੰਘ ਸਾਨੂੰ ਹੋਮ ਪ੍ਰਕਾਸ਼ ਮਿਲ ਗਿਆ ਤੇ ਬਾਕੀਆਂ ਦੀ ਅਸੀਂ ਭਾਲ ਕਰ ਰਹੇ ਹਾਂ ਤੇ ਜਲਦੀ ਨਾਲ ਉਹ ਵੈਸਟ ਕਰਕੇ ਤੇ ਅੰਦਰ ਲਵਾਂਗੇ ਅਸੀਂ ਸਾਰਿਆਂ ਵਕ ਵਕ ਜਿੰਨੇ ਵੀ ਸੀਗੇ ਉਹਨੂੰ ਅਸੀਂ ਸਾਰਿਆਂ ਦੇ ਰੀਡ ਕੀਤੀ ਅੱਜ ਤੇ ਉੱਥੇ ਸਾਰਾ ਅਸੀਂ ਚੈੱਕ ਕੀਤਾ ਤੇ ਹੋਰ ਕਿਤੇ ਇਸ ਵਸੁੰਦੀ ਕੋਈ ਵੀ ਸਾਨੂੰ ਇਨਫੋਰਮੇਸ਼ਨ ਨਹੀਂ ਆਇਆ ਉੱਥੋਂ ਕੋਈ ਫਰਾਜੋਗ ਨਹੀਂ ਕਿਸ ਪਾਇਆ ਗਿਆ ਤੇ ਸਾਰਿਆਂ ਨੂੰ ਸੀ ਸਖਤ ਹਦਾਇਤ ਕੀਤੀ ਹੈ ਕਿ ਇਸ ਸਪਾ ਸੈਂਟਰ ਦਾ ਇੱਥੇ ਸਿਰਫ ਮ사ਜ ਹੀ ਹੋਣੀ ਚਾਹੀਦੀ ਹੈ